ਸਮਾਜ ਵਿੱਚ ਜਿਹੜੀ ਵੱਧ ਰਹੀ ਹਿੰਸਾ ਵਾ, ਉਹਦਾ ਮੁੱਖ ਕਾਰਨ, ਜਿਵੇਂ ਆਪਾਂ ਨੇ ਸਾਰਿਆਂ ਨੇ ਹੁਣ ਸੁਣਿਆ ਵਾ, ਮੁੱਖ ਕਾਰਨ ਹੈ ਵੱਧ ਰਹੀ ਅਰਾਜਕਤਾ। ਔਰ ਇਹਦੇ ਵਾਸਤੇ ਸਾਰੀਆਂ ਸਰਕਾਰਾਂ, ਕੇਂਦਰ ਸਰਕਾਰ, ਸੂਬਾ ਸਰਕਾਰ, ਜਿਹੜੀਆਂ ਸਰਕਾਰਾਂ ਰਹੀਆਂ ਵਾ, ਮੌਜੂਦਾ ਸਰਕਾਰ, ਇਹ ਸਾਰੀਆਂ ਜ਼ਿੰਮੇਵਾਰ ਨੇ। ਪੰਜਾਬ ਦੇ ਵਿੱਚ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਉੱਨੀ ਸੌ ਅੱਸੀ ਦੇ ਦਹਾਕੇ 'ਚ ਬਹੁਤ ਸਾਰੀਆਂ ਮੰਦਭਾਗੀਆਂ ਘਟਨਾਵਾਂ ਹੋਈਆਂ। ਅਫਸੋਸ ਨਾਲ ਕਹਿਣਾ ਪੈਂਦਾ ਵਾ ਕਿ ਉਹ ਸਾਰੀਆਂ ਘਟਨਾਵਾਂ ਦੇ ਉੱਪਰ ਇਨਸਾਫ ਨਹੀਂ ਬਹੁਤ ਸਾਰੇ ਲੋਕਾਂ ਨੂੰ ਮਿਲਿਆ ਔਰ ਨਾ ਹੀ ਉਹਨਾਂ ਦੀ ਕਲੋਜ਼ਰ ਆਈ, ਨਾ ਹੀ ਸਮਾਪਤੀ ਹੋਈ। ਉਸ ਤੋਂ ਬਾਅਦ ਉਹ ਘਟਨਾਵਾਂ ਜਿਹੜੀਆਂ ਵਾ, ਉਹ ਉਸੇ ਦੀਆਂ ਜਿਉਂ ਦੀਆਂ ਤਿਉਂ ਵਾ, ਉਸੇ ਦੀਆਂ ਉਸੇ ਤਰ੍ਹਾਂ ਜਿਹੜੇ ਮਸਲੇ ਨੇ, ਇਨਫੈਕਟ ਉਹ ਜਿਹੜੇ ਮਸਲੇ ਨੇ ਉਹ ਹੋਰ ਵੱਧ ਗਏ, ਗੰਭੀਰ ਹੋ ਗਏ, ਉਹਨਾਂ ਦੇ ਕਈ ਹੋਰ ਐਲੀਮੈਂਟ ਜਿਹੜੇ ਨੇ ਉਹ ਹੁਣ ਨਜ਼ਰ ਆ ਰਹੇ ਆ। ਇਹਦਾ ਨਤੀਜਾ ਇਹ ਹੋਇਆ, ਇਹ ਜਿਹੜਾ ਇਨਸਾਫ ਨਹੀਂ ਮਿਲਿਆ, ਕਲੋਜ਼ਰ ਨਹੀਂ ਹੋਇਆ, ਉਹਦਾ ਨਤੀਜਾ ਇਹ ਹੋਇਆ ਕਿ ਸਮਾਜ ਦੇ ਵਿੱਚ ਪੋਲਰਾਈਜੇਸ਼ਨ ਹੋ ਗਈ ਆ ਰਿਲੀਜੀਅਸ ਲਾਈਨਸ ਤੇ ਔਰ ਜਾਤ ਪਾਤ ਦੇ ਉੱਤੇ। ਔਰ ਇਹ ਜਿਹੜਾ ਪੋਲਰਾਈਜੇਸ਼ਨ ਹੈ, ਜਿਹਨੂੰ ਆਪਾਂ ਧਰੁਵੀਕਰਨ ਕਹਾਂਗੇ, ਉਹ ਬੜਾ ਸਾਫ਼ ਨਜ਼ਰ ਆ ਰਿਹਾ ਵਾ। ਇਸੇ ਕਰਕੇ ਲੋਕੀ ਆਪਸ ਦੇ ਵਿੱਚ ਭਿੜਦੇ ਰਹਿੰਦੇ ਆ। ਜਿਹੜੇ ਸਿਆਣੇ ਲੋਕ ਨੇ ਉਹ ਤੇ ਕੌੜਾ ਘੁੱਟ ਭਰ ਲੈਂਦੇ ਆ, ਉਹ ਤੇ ਕਿਸੇ ਨਾਲ ਬਹਿਸ ਨਹੀਂ ਕਰਦੇ, ਲੇਕਿਨ ਦੂਸਰੇ ਲੋਕ ਜਿਹੜੇ ਆਮ ਲੋਕ ਨੇ ਉਹ ਭਿੜਦੇ ਰਹਿੰਦੇ ਨੇ, ਮੰਦੀ ਸ਼ਬਦਾਵਲੀ ਵਰਤਦੇ ਆ। ਔਰ ਉਸੇ ਦਾ ਇੱਕ ਉਦਾਹਰਣ ਆਪਾਂ ਦੇਖਿਆ ਵਾ ਸੰਦੀਪ ਥਾਪਰ ਵਾਲਾ ਜਿਹੜਾ ਵਾਕਿਆ ਵਾ। ਔਰ ਇਹੋ ਜਿਹੇ ਲੋਕ ਸਿਰਫ ਹਿੰਦੂ ਸਮਾਜ ਦੇ ਵਿੱਚ ਨਹੀਂ, ਸਾਰੇ ਧਰਮਾਂ ਦੇ ਵਿੱਚ ਹਨ। ਔਰ ਮੇਰਾ ਖਿਆਲ ਆ ਸਿੱਖ ਧਰਮ ਦੇ ਵਿੱਚ ਵੀ ਕੁਝ ਇਹੋ ਜਿਹੇ ਲੋਕ ਹਨ ਜਿਹੜਾ ਜਿਹੜੇ ਕੱਟੜਵਾਦ ਦੇ ਵਿੱਚ ਵਿਸ਼ਵਾਸ ਰੱਖਦੇ ਆ। ਕਾਨੂੰਨ ਬਣਿਆ ਹੋਇਆ ਵਾ, ਨਵੇਂ ਕਾਨੂੰਨ ਦੀ ਲੋੜ ਨਹੀਂ। ਜਿਹੜਾ ਕਾਨੂੰਨ ਹੈ ਉਹਦੀ ਜੇ ਸਹੀ ਪਾਲਣਾ ਕੀਤੀ ਜਾਵੇ ਤੇ ਇਹਨਾਂ ਲੋਕਾਂ ਦੇ ਉੱਤੇ ਨਕੇਲ ਕੱਸਿਆ ਜਾ ਸਕਦਾ ਵਾ। ਹੁਣ ਇਸ ਵਾਕਿਆ ਤੋਂ ਬਾਅਦ, ਸੰਦੀਪ ਥਾਪਰ ਦੇ ਹਮਲੇ ਤੋਂ ਬਾਅਦ ਕਈ ਲੋਕਾਂ ਦੇ ਉੱਤੇ ਕੇਸ ਰਜਿਸਟਰ ਹੋਏ। ਪਹਿਲਾਂ ਕਿਉਂ ਨਹੀਂ ਹੋਏ? ਪਹਿਲਾਂ ਸੁੱਤੀ ਪਈ ਸੀ ਪੁਲਿਸ? ਚਾਹੀਦਾ ਇਹ ਵਾ ਕਿ ਜਿਹੜਾ ਗ੍ਰਹਿ ਵਿਭਾਗ ਆ ਉੱਥੇ ਇੱਕ ਸਪੈਸ਼ਲ ਸੈੱਲ ਬਣੇ, ਉਹ ਮੋਨੀਟਰ ਕਰਨ ਸੋਸ਼ਲ ਮੀਡੀਆ ਨੂੰ ਜੋ ਸਟੇਟਮੈਂਟਸ ਆ ਰਹੀਆਂ ਵਾ। ਹੁਣ ਹੁਣ ਕੀ ਹੋ ਰਿਹਾ ਵਾ, ਜੇ ਕੋਈ ਸਰਕਾਰ ਦੇ ਖਿਲਾਫ ਕੋਈ ਗੱਲ ਕਰਦਾ ਵਾ ਸੋਸ਼ਲ ਮੀਡੀਆ ਦੇ ਉੱਪਰ ਜਾਂ ਕੋਈ ਮੀਡੀਆ ਹਾਊਸ, ਤੇ ਉਹਨੂੰ ਉਹਦੀਆਂ ਐਡਵਰਟਾਈਜ਼ਮੈਂਟ ਬੰਦ ਕਰਤੀਆਂ ਜਾਂਦੀਆਂ, ਉਹਨੂੰ ਜਾਂ ਉਹਨੂੰ ਬਲੈਕ ਆਊਟ ਹੀ ਕਰਤਾ ਜਾਂਦਾ। ਸਰਕਾਰ ਦੇ ਖਿਲਾਫ ਜਿਹੜੀ ਆ ਉਹ ਕੋਈ ਮਾੜੀ ਗੱਲ ਨਹੀਂ ਸਰਕਾਰ ਦੀ ਆਲੋਚਨਾ ਕਰਨਾ, ਲੇਕਿਨ ਹਿੰਸ ਨਫ਼ਰਤ ਫੈਲਾਉਣੀ ਜਿਹੜੀ ਆ ਉਹਦੇ ਉੱਪਰ ਨਕੇਲ ਜ਼ਰੂਰ ਕੱਸਣ ਦੀ ਲੋੜ ਹੈ। ਕਰਨਲ ਚੀਮਾ ਦਾ ਬਹੁਤ ਅੱਛਾ ਵਿਚਾਰ ਆਇਆ ਵਾ ਇੰਟਰਫੇਥ ਡਾਇਲੌਗ, ਇੰਟਰਫੇਥ ਕੌਂਸਲ ਦਾ। ਯੂਕੇ ਦੇ ਵਿੱਚ ਇਹ ਸਿਸਟਮ ਹੈ ਔਰ ਸਾਨੂੰ ਵੀ ਇੱਥੇ ਇਸ ਦੀ ਲੋੜ ਹੈ। ਯੂਕੇ ਦੇ ਵਿੱਚ ਜਿਹੜਾ ਸਿਸਟਮ ਹੈ, ਇੰਟਰਫੇਥ ਕੌਂਸਲ ਦੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਜਦੋਂ ਵੀ ਉੱਥੇ ਕੋਈ ਕਾਨੂੰਨ ਬਣਦਾ ਵਾ ਜਿਹਦਾ ਕੋਈ ਅਸਰ ਧਰਮਾਂ ਦੇ ਉੱਤੇ ਪੈਂਦਾ, ਕਿਸੇ ਇੱਕ ਧਰਮ ਤੇ ਜਾਂ ਸਾਰੇ ਧਰਮਾਂ ਤੇ ਪੈਂਦਾ ਵਾ, ਇੰਟਰਫੇਥ ਕੌਂਸਲ ਦੀ ਮੀਟਿੰਗ ਦੇ ਵਿੱਚ ਉਹ ਕਾਨੂੰਨ ਜਿਹੜਾ ਵਾ ਡਿਸਕਸ ਕੀਤਾ ਜਾਂਦਾ ਕਿ ਇਹਦਾ ਤੁਹਾਡੇ ਤੁਹਾਡੀ ਤੁਹਾਡੇ ਤੁਹਾਡੇ ਧਰਮ ਤੇ ਇਹਦਾ ਕੀ ਅਸਰ ਪਊਗਾ? ਸੋ ਸਾਡੇ ਵੀ ਇੱਥੇ ਇਸ ਤਰ੍ਹਾਂ ਦੀ ਲੋੜ ਹੈ। ਔਰ ਪੰਜਾਬੀਅਤ ਬਹੁਤ ਵਧੀਆ ਕਨਸੈਪਟ ਸੀ ਪੰਜਾਬੀਅਤ ਦਾ। ਕਿਸੇ ਧਰਮ ਤੇ ਤੁਸੀਂ ਹੋ, ਲੇਕਿਨ ਪੰਜਾਬੀਅਤ ਇੱਕ ਆਪਣੀ ਉਹਦੀ ਪਹਿਚਾਣ ਸੀ, ਉਹਨੂੰ ਦੁਬਾਰਾ ਰਿਵਾਈਵ ਕਰਨ ਦੀ ਲੋੜ ਆ, ਪਰ ਇਹਦੇ ਵਾਸਤੇ ਕੰਮ ਕਰਨਾ ਪਊਗਾ। ਕਿੱਥੇ ਕਿਹੜੀਆਂ ਸਰਕਾਰਾਂ ਕੋਲ ਟਾਈਮ ਆ? ਇੱਥੇ ਤੇ ਜ਼ਿਮਨੀ ਚੋਣਾਂ ਜਿੱਤਣ ਵੱਲ ਅਸੀਂ ਲੱਗੇ ਹੋਏ ਆ, ਇੱਕ ਦੂਜੇ ਨੂੰ, ਦੂਜੀਆਂ ਪਾਰਟੀਆਂ ਨੂੰ, ਦੂਜੇ ਲੀਡਰਾਂ ਨੂੰ ਨੀਵਾਂ ਦਿਖਾਉਣਾ, ਉਹਨਾਂ ਦੇ ਖਿਲਾਫ ਮਾੜੀ ਸ਼ਬਦਾਵਲੀ। ਸਾਡੇ ਲੀਡਰ ਹੀ ਇਹ ਮਾੜੀ ਸ਼ਬਦਾਵਲੀ ਸ਼ੁਰੂ ਕਰਦੇ ਆ ਔਰ ਫਿਰ ਇਹ ਜਿਹੜੇ ਸੋ ਕਾਲਡ ਧਾਰਮਿਕ ਆਗੂ ਨੇ, ਉਹ ਫਿਰ ਇਹਨੂੰ ਅੱਗੇ ਫੜ ਲੈਂਦੇ ਨੇ।